ਸ਼ਮਾ ਰਾਣੀ ਆ, ਮੇਰੇ ਭਰਾ ਦਾ ਨਾਂ ਡਿੰਪੀ ਸੁਮਨ ਆ, ਰੰਗ ਦਾ ਕੰਮ ਕਰਦਾ ਸੀ ਜਲੰਧਰ।
ਅੱਛਾ ਜੀ।
ਮੈਂ ਤਾਂ ਪੇਕੇ ਤੁਰੀ ਸੀ, ਮੈਂ ਮੇਰਾ ਬੰਦਾ ਨਿਆਣੇ, ਮੇਰੀ ਨਨਾਣ ਦਾ ਫੋਨ ਆਇਆ, ਕਹਿੰਦੇ ਨਹਿਰ ਕੋਲ ਇੱਥੇ ਗੰਨਾ ਸਾਹਿਬ ਵਾਲੀ ਨਹਿਰ ਕੋਲ ਪਿਆ ਆ।
ਅੱਛਾ ਜੀ।
ਅਸੀਂ ਉੱਥੇ ਵੀ ਲੱਭਦੇ ਲੱਭਦੇ ਇੱਧਰ ਨੂੰ ਆਏ ਆ, ਇਹਦਾ ਧਿਆਨ ਪੈ ਗਿਆ ਇੱਧਰ, ਕਹਿੰਦੀ ਉਹਦੇ ਪਿਆ ਲੰਮਾ।
ਅੱਛਾ ਜੀ।
ਮੇਰਾ ਭਰਾ ਮਾਰਤਾ, ਪਤਾ ਨਹੀਂ ਕਿਹਨਾਂ ਨੇ ਮਾਰਤਾ, ਮੇਰਾ ਭਰਾ ਇੱਕੋ ਇੱਕ ਹੀ। ਹਾਏ, ਮੇਰਾ ਭਰਾ ਸੀ, ਮੇਰੀ ਮਾਂ ਨੇ ਮਰ ਜਾਣਾ ਜਿਉਂਦੇ ਜੀ।
ਕੀ ਨਾਮ ਹੈ ਤੁਹਾਡਾ?
ਜਸਵੰਤ ਕੌਰ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ।
ਕੀ ਗੱਲ ਕੀ ਹੋਈ ਹੈ?
ਇਹ ਤਾਂ ਕੰਮ ਤੇ ਸੀ, ਜਲੰਧਰ ਹੀ ਰਹਿੰਦਾ ਸੀ। ਇਹ ਹਫ਼ਤੇ ਬਾਅਦ ਘਰ ਨੂੰ ਆਉਂਦਾ ਸੀਗਾ, ਉੱਥੇ ਠੇਕੇਦਾਰ ਕੋਈ ਰਹਿੰਦਾ ਸੀਗਾ। 15-20 ਦਿਨ, ਮਹੀਨਾ ਹੀ ਹੋ ਗਿਆ ਸੀਗਾ। ਫਿਰ ਵਿੱਚ ਥੋੜੇ ਦਿਨ ਹੋਏ ਪਹਿਲਾਂ ਆਇਆ ਸੀਗਾ ਤੇ ਹੁਣ ਕਹਿੰਦਾ ਮੰਮੀ ਮੈਂ 10 ਤਰੀਕ ਨੂੰ ਆਉਂਗਾ। ਕੱਲ ਮੇਰੀ ਗੱਲ ਹੋਈ, ਇਹਨੇ ਮੈਨੂੰ ਪੈਸੇ ਭੇਜੇ ਦਵਾਈ ਨੂੰ। ਕਹਿੰਦਾ ਮੰਮੀ ਤੂੰ ਫਿਕਰ ਨਾ ਕਰ, ਤੂੰ ਦਵਾਈ ਖਾ ਤੇ ਮੈਂ ਤੈਨੂੰ ਹੋਰ ਪੈਸੇ ਪਾਉਂਗਾ, ਮੈਂ 10 ਨੂੰ ਆਉਂਗਾ ਘਰ ਨੂੰ। ਮੈਂ ਕਿਹਾ ਆ ਜਾ ਘਰ ਨੂੰ। ਕਹਿੰਦਾ ਨਹੀਂ ਮੰਮੀ 10 ਨੂੰ ਆਉਂਗਾ, ਕੁੜੀ ਆਊਗੀ ਭੈਣ ਮੇਰੀ। ਉਹਦਾ ਸਾਨੂੰ ਪਤਾ ਹੀ ਨਹੀਂ ਆਹ ਭਾਣਾ ਬੀਤਣਾ।
ਤੁਹਾਡਾ?
ਮੇਰਾ ਨਰਿੰਦਰਪਾਲ।
ਜਿਹੜਾ ਬੇਟਾ ਸੀਗਾ ਤੁਹਾਡਾ ਜੀ?
ਹਾਂਜੀ, ਮੇਰਾ ਬੇਟਾ ਸੀ।
ਤੁਹਾਨੂੰ ਕਦੋਂ ਪਤਾ ਲੱਗਾ ਹੈ, ਕੀ ਗੱਲ ਹੋਈ?
ਹਾਂ, ਸਾਨੂੰ ਤਾਂ ਹੁਣੇ ਹੀ ਪਤਾ ਲੱਗਾ, ਮੈਂ ਤਾਂ ਰਿਸ਼ਤੇਦਾਰ ਦੇ ਆਇਆ ਸੀ, ਆਪਣੇ ਭਣੋਈਏ ਦੇ ਆਇਆ ਸੀ, ਮੈਨੂੰ ਤਾਂ ਹੁਣੇ 10-20 ਕੁ ਮਿੰਟ ਹੋਏ ਪਤਾ ਲੱਗਾ ਸਾਨੂੰ।
ਤਾਂ ਕੀ ਕੰਮ ਕਰਦਾ ਸੀ ਮੁੰਡਾ ਤੁਹਾਡਾ?
ਇਹ ਕੰਮ ਪੇਂਟ ਦਾ ਕਰਦਾ ਸੀ ਜਲੰਧਰ।
ਅੱਛਾ ਜੀ, ਇੱਥੇ ਕਿੱਧਰ ਆ ਗਿਆ ਉਹ?
ਇਹ ਤਾਂ ਰੋਜ਼ ਹੀ ਆ ਜਾਂਦਾ ਘਰ ਨੂੰ, ਰੋਜ਼ ਹੀ, ਪਤਾ ਨਹੀਂ ਕਿੱਦਾਂ ਆ ਜਾਂਦਾ, ਕੌਣ ਇੱਧਰ ਨੂੰ ਲੈ ਆਇਆ ਇਹਨੂੰ ਘੇਰੇ 'ਚ, ਕੌਣ ਨਹੀਂ ਲੈ ਆਇਆ।
ਅੱਛਾ ਜੀ।
ਇਹ ਤਾਂ ਇੰਨਾ ਕੋਈ ਖਾਂਦਾ ਪੀਂਦਾ ਵੀ ਨਹੀਂ, ਭੋਲਾ ਸੀਗਾ ਇਹ।
ਅੱਛਾ ਜੀ।
ਤੇ ਮੇਰੇ ਕੋਲ ਵੀ ਰਿਹਾ ਉੱਥੇ ਬਾਹਰ ਰਿਹਾ ਮੇਰੇ ਕੋਲ 1.5 ਸਾਲ।
ਅੱਛਾ ਜੀ।
ਮੈਂ ਕਿਹਾ ਪੁੱਤ ਉੱਥੇ ਲਾਗੇ ਕੰਮ ਕਰਿਆ ਕਰ, ਇਹਨੂੰ ਪਤਾ ਨਹੀਂ ਕੌਣ ਇੱਧਰ ਘੇਰ ਕੇ ਲੈ ਆਇਆ ਇਹਨੂੰ।
ਠੀਕ ਹੈ।
ਇਹ ਤਾਂ ਕਦੀ ਘਰੋਂ ਬਾਹਰ ਨਹੀਂ, ਕਦੀ ਰਿਸ਼ਤੇਦਾਰ ਨਹੀਂ ਕਦੀ ਗਿਆ ਸੀਗਾ।
ਠੀਕ ਹੈ।
ਇਹ ਕਿੱਦਾਂ ਅੜ ਕੇ ਆ ਗਿਆ ਪਤਾ ਨਹੀਂ ਕਿ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਮਰ 27 ਸਾਲ ਦੀ ਹੋਈ ਹੈ ਜੀ ਹਜੇ।
27 ਸਾਲ ਦੀ।
ਪਤਾ ਲੱਗਾ ਸੀ ਵੀ ਇੱਕ ਡੈੱਡ ਬੋਡੀ ਪਈ ਹੈ। ਜਦੋਂ ਆ ਕੇ ਪਤਾ ਕੀਤਾ ਵੀ ਇਹ ਡੈੱਡ ਬੋਡੀ ਜਿਹੜੀ ਹੈ ਡਿੰਪੀ ਨਾਂ ਦੇ ਲੜਕੇ ਦੀ ਹੈ, ਕੋਈ ਮੈਂ ਪਰੋਰੀ ਦਾ ਹੈਗਾ। ਤੇ ਹੁਣ ਇਹ ਡੈੱਡ ਬੋਡੀ ਲਈ ਆ, ਬਾਕੀ ਜੋ ਵਾਰਸ ਆਪਾਂ ਨੂੰ ਬਿਆਨ ਲਿਖਾਉਣਗੇ ਉਹਦੇ ਬੇਸ ਤੇ ਅਸੀਂ ਕਾਰਵਾਈ ਕਰਾਂਗੇ।